ਮਾਜੀ ਜੇ ਕੋ ਨੀ ਕੀ ਕਰੇਗਾ ਤਾਂ ਫੇਰ ਮਨਾ ਉਹ ਅਮ ਜੈ ਜਿਨਾ ਨਪਿਆ ਸਟੇਰ ਕਰਨਾ ਉਹ ਅਮ ਜੈ ਜਿਨਾ ਰੱਖਿਆ ਸਟੇਰ ਕਰਨਾ ਹੋਰ ਤੂੰ ਫੋਟੋ ਕੰਨਾ ਲੱਕ ਨਾਲ ਬਨ ਕੇ ਸਨ 84 ਚ ਚਲਾ ਕੇ ਸਾਰੇ ਛੜ ਤੇ ਬੱਲਿਆ ਮਜੈਲ ਨਹੀਂ ਛਡਾਉਂਦੇ ਹੁੰਦੇ ਕਦੇ ਬੱਲਾ ਉਹ ਅਮ ਜੈ ਜਿਨਾ ਰੱਖਿਆ ਸਟੇਰ ਕਰਨਾ ਉਹ ਅਮ ਜੈ ਜਿਨਾ ਨੱਖਿਆ ਸਟੇਰ ਕਰਨਾ ਇਹ ਅੱਜ ਦੀ ਨੀ ਰੀਤ ਛੋਟੇ ਸਦੀਆਂ ਤੋਂ ਚੱਲਦੀ ਯੁਰਤਾਂ ਚੱਲੂ ਕੋਤ ਹਵਾ ਮਜੇ ਵੱਲ ਦੀ ਪਰ ਖਾਣੇ ਮਾਜੇ ਪਿੱਛੇ ਸਾਰਾ ਕੁਝ ਰੋੜਦਾ ਤੂੰ ਹੀ ਤੇ ਬਸ ਲਾਲਾ ਲਾਲਾ ਨਾਲ ਜੋੜਦਾ ਜਿੱਤੇ ਆਂ ਟੇੜੇ ਆਣਾ ਟੇੜਾ ਚੱਲਾ ਉਹ ਅਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾ ਉਹ ਅਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾ ਐਵੇਂ ਸਾਰੇ ਫੁਕਰੇ ਜੇ ਨੈਟ ਉਤੇ ਟੱਪੀ ਜਾਂਦੇ ਉਹ ਨਹੀਂ ਮਛੈਲ ਜਿਹੜਾ ਗਾਣਿਆਂ 'ਚ ਦੱਸੀ ਜਾਂਦੇ ਉਹ ਅਮਝੈਲ ਜਿਨ੍ਹਾਂ ਇੱਜ਼ਤਾਂ ਬਚਾਈਆਂ ਹੀ ਉਹ ਅਮਝੈਲ ਜਿਨ੍ਹਾਂ ਸੁਥਣਾ ਪਪਾਈਆਂ ਹੀ ਉਹ ਅਮਝੈਲ ਜਿਹੜੇ ਹੀ ਕੰਮ ਉਹ ਅਮਜੈਲ ਜਿਨ੍ਹਾਂ ਸ਼ੀਸ਼ ਤੋਂ ਵੀ ਲੜਦੇ ਜੰਗ 'ਚ ਵੈਰੀਆਂ ਨੂੰ ਪਾਜਰਾ ਪਵਾਉਂਦੋ ਦਸਮ ਪਿਤਾ ਵੀ ਕਹਿੰਦੇ ਮਾਰੀ ਵਾਲੇ ਆਉਂਦੋ ਮਰਦ ਦਲੇਰ ਨਹੀਂ ਛਡਾਉਂਦੇ ਹੰਦੇ ਕਦੇ ਪੱਲਾ ਉਹ ਅਮਜੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾ ਉਹ ਅਮਜੈਲ ਜਿਨ੍ਹਾਂ ਰੱਖੀਆਂ ਸਪੇਅਰ ਗੰਨਾ ਅੱਜ ਵੀ ਜਿਹਾ ਬੇਜੋ ਲੰਮੂ ਦੇ ਫਦਾ ਦੌੜ ਲੋਈ ਦੀ ਬੁੱਕਲ 47 ਦਾ ਦੌਰ ਗਣਾ ਖਣਾ ਚੁੱਕ ਕੇ ਤੇ ਫਿਰਦਾ ਬੰਦੂਖ ਉਹ ਪਿੱਤਰਣਾ ਪੜਕੇ ਤੇ ਰੱਖਦੇ ਸੰਦੂਖ ਇੱਥੇ ਉਹ ਮਰਦ ਜਿਨ੍ਹਾਂ ਤੱਕੀਆਂ ਨਹੀਂ ਕਦੇ ਰੰਨਾ ਉਹ ਅਮਜੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾ ਉਹ ਅਮਜੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾ